ਬੋਟਨੀ ਸਟਡੀ ਆਫ ਪਲਾਂਟਸ ਤੇ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਐਗਰੀਕਲਚਰਲ ਬੋਰਡ ਹੈ ਉਹਦਾ ਮੈਂ ਚੇਅਰਮੈਨ ਰਿਹਾ ਤੇ تھوڑی دیر میں बीएससी ਐਗਰੀਕਲਚਰ ਫਰੀਦਕੋਟ ਵੀ ਪੜ੍ਹਾਈ ਹੈ ਉਹਦੇ ਕਰਕੇ ਜਾਂ ਮੇਰੇ ਜਿਹੜੇ ਇੱਕ ਟੀਚਰ ਸੀਗੇ ਡਾਕਟਰ ਹਰਨੇਕ ਸਿੰਘ ਸੋਹੀ ਜਿਹੜੇ ਬਤੌਰ ਡਾਇਰੈਕਟਰ ਰਟਾਇਰ ਹੋਏ ਆ ਆਲ ਇੰਡੀਆ ਮਸ਼ਰੂਮ ਰਿਸਰਚ ਸੈਂਟਰ ਚੰਬਾ ਘਟਸੋਲਨ ਤੇ ਉਸ ਤੋਂ ਪਹਿਲੇ ਉਹ ਟਾਪ ਮੋਸਟ ਸਾਇੰਟਿਸਟ ਸੀਗੇ ਹਸਰਗੰਡਾ ਘਟਾ ਬੈਂਗਲੌਰ ਜਿਹੜਾ ਆਲ ਇੰਡੀਆ ਹਾਰਟੀਕਲਚਰ ਰਿਸਰਚ ਇੰਸਟੀਚਿਊਟ ਉਹਦੇ ਕਰਕੇ ਸਾਰੀਆਂ ਮੇਰੇ ਟੀਚਰਸ ਕਰਕੇ ਮੇਰੇ ਰੁਝੇਵਿਆਂ ਕਰਕੇ ਮੇਰੇ ਕੰਮਾਂ ਕਰਕੇ ਮੈਨੂੰ ਪਲਾਂਟਸ ਦੇ ਵਿੱਚ ਪਾਰਟਿਕੁਲਰਲੀ ਫਲਾਵਰਸ ਦੇ ਵਿੱਚ ਕਿਉਂਕਿ ਵੇਰੀਓ ਸੁਪਰ ਐਂਫਿਲਵੀ ਜਿਹੜੀ ਗਲੈਡੀਉਲਸ ਦੇ ਉਹਦੀ ਕਾਰਮ ਰੌਟ ਤੇ ਫਲਾਵਰ ਰੌਟ ਫਿਜ਼ੀਰੀਅਮ ਪਾਰਟिकुलर ਵਿਲਟ ਹੁੰਦੀ ਇੱਕ ਬਿਮਾਰੀ ਜਿਹਦੇ ਵਿੱਚ ਕਿਸਾਨ ਦਾ ਇੱਕੋ ਸੀਜ਼ਨ ਦੇ ਵਿੱਚ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਸੀ 8082 ਦੇ ਵਿੱਚ ਤੇ ਉਹਦੇ ਕਰਕੇ ਮੈਨੂੰ ਫਲਾਵਰਸ ਦੇ ਨਾਲ ਇੰਟਰਸਟ ਸੀਗਾ ਤੇ ਥੋੜਾ ਜਿਹਾ ਜਦੋਂ ਮੈਂ ਬੀਐਸਸੀ ਐਗਰੀਕਲਚਰ ਦਾ ਸਿਲੇਬਸ ਬਣਾਇਆ ਟੀਮ ਦੇ ਨਾਲ ਮਿਲ ਕੇ ਉਦੋਂ ਸਾਡੇ ਕੋਲ ਪ੍ਰੈਕਟੀਕਲ ਗੱਲਾਂ ਫੇਸ ਜਿਹੜੀਆਂ ਸਾਹਮਣੇ ਆਈਆਂ ਕਿ ਕਿਸਾਨ ਖ਼ਬਰਾਂ ਦੇ ਵਿੱਚ ਟੀਵੀ ਦੇ ਉੱਪਰ ਦੇਖਿਆ ਜ਼ਰੂਰ ਸੀਗਾ ਕਿ ਕਿਸਾਨ ਵਾਕਿਆ ਹੀ ਉਹਨੂੰ ਬਹੁਤ ਮਾਰ ਪੈ ਰਹੀ ਹੈ ਕਿਸਾਨ ਦਬਿਆ ਹੋਇਆ ਹੈ ਤੇ ਕਿਸਾਨ ਕੁਚਲਿਆ ਹੋਇਆ ਹੈ ਪਰ ਜਦੋਂ ਸਿਲੇਬਸ ਬਣਾਏ ਫਿਰ ਮੈਂ ਜਦੋਂ ਵਿਜ਼ਿਟ ਕੀਤੀਆਂ ਅਲੱਗ-ਅਲੱਗ ਜਗ੍ਹਾ ਤੇ ਤਾਂ ਦੇਖਿਆ ਕਿ ਕਿਸਾਨ ਵਾਕਿਆ ਹੀ ਦਬਿਆ ਤੇ ਕੁਚਲਿਆ ਹੋਇਆ ਤੇ ਫਿਰ ਨਾਰੇ ਬਹੁਤ ਵੱਡੇ ਹੁੰਦੇ ਕਿਸਾਨ ਕਿਸਾਨ ਨੂੰ ਆਲਟਰਨੇਟਿਵ ਦਿਓ ਜੀ ਕਿਸਾਨ ਕੋਈ ਹੋਰ ਕੰਮ ਕਰ ਲੇ ਜੀ ਫਿਰ ਕੀ ਕਰੇ ਕਿਸਾਨ ਉਹ ਬਾਇਰਡ ਆਫ ਪੈਰਾਡਾਈਸ ਉਹਨੂੰ ਮਤਲਬ ਹਿੰਦੀ ਨੇਮ ਜਾਂ ਪੰਜਾਬੀ ਨੇਮ ਤਾਂ ਆਮ ਹੀ ਕਹਿੰਦੇ ਸਵਰਗਾ ਦਾ ਫੁੱਲ ਜਾਂ ਸਵਰਗਾ ਦਾ ਪੰਛੀ ਬર્ડ ਆਫ ਪੈਰਾਡਾਈਜ਼ ਹੈ ਇਹ ਕਰੀਬ 10 ਸਾਲ ਪਹਿਲੇ ਮੈਂ ਚੰਡੀਗੜ੍ਹ ਤੋਂ ਇੱਕ ਕਬੂਟਾ ਲੈਂਦਾ ਸੀ ਇੰਪੋਰਟਡ ਵੈਰਾਈਟੀ ਦਾ ਤੇ ਉਸ ਤੋਂ ਬਾਅਦ ਪਹਿਲੇ ਮੈਂ ਬਣਾ ਬਣਾ ਕੇ ਵੰਡਿਆ ਜਾ ਰਿਹਾ ਦੋਸਤਾਂ ਨੂੰ ਦੀਵਾਲੀ ਦੇ ਉੱਪਰ ਜਿਵੇਂ ਗਿਫਟ ਦੇਈਦੇ ਉਹਨਾਂ ਦੇ ਘਰਾਂ ਦੇ ਵਿੱਚ ਵੀ ਇਹ ਫਲਾਵਰ ਕੀਤਾ ਤੇ ਹੁਣ ਪਿਛਲੇ 8 ਸਾਲਾਂ ਤੋਂ ਮੇਰੇ ਘਰ ਇਹ ਫਲਾਵਰ ਕਰ ਰਿਹਾ ਹੈ ਇਹ ਕੀਮਤ ਕਿੰਨੀ ਹੈ ਤਾਂ ਜਾਂ ਹੁਸ਼ਿਆਰਪੁਰ ਵਿੱਚ ਕਿੱਥੇ ਉਪਲਬਧ ਹੈ ਜਾਂ ਨਹੀਂ ਜਿਹੜਾ ਸ਼ਾਦੂ ਮਿਲਦਾ ਹੈ ਖੁਸ਼ਿਆਰਪੁਰ ਦੇ ਵਿੱਚ ਕੋਈ ਕਮਰਸ਼ੀਅਲ ਗਰੋਅਰ ਇਹਦਾ ਨਹੀਂ ਹੈ ਜਿੱਤੋਂ ਤੱਕ ਮੈਂ ਸਟੱਡੀ ਕੀਤੀ ਹੈ ਮਾਰਕੀਟ ਤੇ ਮੈਨੂੰ ਮਾਰਕੀਟ ਦੇ ਵਿੱਚੋਂ ਵੀ ਇਹ ਫਲਾਵਰ ਅਵੇਲੇਬਲ ਨਹੀਂ ਹੋਇਆ ਕਾਰਨ ਫਲਾਵਰ ਦੁਕਾਨਾਂ ਵਾਲੇ ਫਲੋਰਿਸਟ ਇਹੀ ਕਹਿੰਦੇ ਨੇ ਕਿ ਇਹ ਫਲਾਵਰ ਮਹਿੰਗਾ ਹੈ ਤੇ ਲੋਕ ਇਸ ਦੀ ਡਿਮਾਂਡ ਵੀ ਨਹੀਂ ਕਰਦੇ ਕਿੰਨੀ ਕੀਮਤ ਹੈ ਇਸ ਫਲਾਵਰ ਦੀ 2 ਸਾਲ ਪਹਿਲੇ ਮੈਂ ਲੁਧਿਆਣਾ ਇੱਕ ਮੈਰਿਜ ਪੈਲਸ ਦੇ ਵਿੱਚ ਕਿਤੇ ਮੈਰਿਜ ਅਟੈਂਡ ਕਰਨ ਗਿਆ ਸੀ ਤੇ ਫਲਾਵਰਸ ਦੇ ਵਿੱਚ ਇੰਟਰਸਟ ਹੋਣ ਕਰਕੇ ਬਾਈਚਾਸ ਵਿੱਚ ਮੈਂ ਉਹਦੇ ਕੋਲ ਪੁੱਛਿਆ ਸੀ ਤੇ ਉਹ ਮੈਨੂੰ ਮੈਰਿਜ ਪੈਲਸ ਵਾਲੇ ਨੇ ਦੱਸਿਆ ਕਿ ਸਰ ਇੱਕ ਇੱਕ ਫਲਾਵਰ ਜਿਹੜਾ ਹੈ ਉਹ 200 ਰੁਪਏ ਦਾ ਹੈ ਕਹਿੰਦੇ ਅਸੀਂ ਹੋਲ ਸੇਲ ਦੇ ਵਿੱਚ ਲਿਆ ਹੈ ਅੱਜੇ ਮੇਰੇ ਘਰ ਦੇ ਵਿੱਚ ਜਿੱਥੇ ਮੇਰੇ ਕੋਲੇ ਕੋਈ ਫੈਸਿਲਿਟੀ ਨਹੀਂ ਹੈ ਇੱਥੇ ਗਰਮੀ ਵੀ ਓਵੇਂ ਪੀਕਦੀ ਪੈਂਦੀ ਹੈ ਸਰਦੀ ਵੀ ਪੀਕ ਪੈਂਦੀ ਹੈ ਗਰਮੀ ਦੀ ਮਾਰ ਪੈਂਦੀ ਹੈ ਤੇ ਸਰਦੀ ਦੇ ਕੋਲੇ ਦੀ ਕੋਰੇ ਦੀ ਮਾਰ ਵੀ ਹੈ ਤੇ ਫਾਰਮਰ ਜੇ ਚਾਹੇ ਇਹਦੀ ਕ੍ਰੌਪ ਤਾਂ ਲੈ ਸਕਦਾ ਹੈ ਕਮਰਸ਼ੀਅਲੀ ਨੂੰ ਐਕਸਪਲੋਇਟ ਕਰ ਸਕਦਾ ਹੈ ਤੇ ਜੇ ਥੋੜਾ ਜਿਹਾ ਪ੍ਰੋਗਰੈਸਿਵ ਹੋ ਜਾਈ ਤਾਂ ਜਿਸ ਤਰ੍ਹਾਂ ਸਾਡੇ ਕੋਲੇ ਪੋਲੀ ਹਾਊਸਿਸ ਨੇ ਅੰਡਰ ਕੰਟਰੋਲਡ ਕੰਡੀਸ਼ਨ ਤਾਂ ਉਹਦੀਆਂ ਰੈਗੂਲਰ ਦੋ ਕ੍ਰੌਪਸ ਲੈ ਸਕਦਾ ਇੱਕ ਸਾਲ ਦੇ ਵਿੱਚ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਮਾਰਕੀਟ ਦੇ ਕੋਲ ਲੋਕਲ ਮਾਰਕੀਟ ਹਾਲੇ ਇਤਨੀ ਜ਼ਿਆਦਾ ਨਹੀਂ ਹੈਗੀ ਹੁਸ਼ਿਆਰਪੁਰ ਦੇ ਵਿੱਚ ਪਰ ਜਲੰਧਰ ਸਾਡੇ ਕੋਲੇ ਨੇੜੇ ਹੈ ਲੁਧਿਆਣਾ ਨੇੜੇ ਹੈ ਬਟ ਇਹਦੀ ਹੋਰ ਜਿਹੜੀ ਵੱਡੀ ਗੱਲ ਹੈ ਕਿ ਇਹਦੇ ਸਪਲਾਇਰ ਜਿਹੜੇ ਨੇ ਸਾਡੇ ਉਹ ਦਿੱਲੀ ਬੈਠੇ ਹਨ ਦਿੱਲੀ ਜਿਹੜਾ ਹੈ ਉਹ ਬਾਹਰਲੇ ਕੰਟਰੀਜ਼ ਤੋਂ ਡਿਮਾਂਡ ਆਉਂਦੀ ਫਲਾਵਰਸ ਦੀ ਹਾਲੈਂਡ ਦੀ ਆ ਗਈ ਇੰਗਲੈਂਡ ਦੀ ਆ ਗਈ ਯੂ ਐਸ ਏ ਦੀ ਆ ਗਈ ਜਿਹਨੀਆਂ 에어 ਕੰਡੀਸ਼ਨ ਗੱਡੀਆਂ ਆਉਂਦੀਆਂ ਹਨ ਉੱਥੋਂ ਸਵੇਰੇ ਇੱਥੇ ਪਹੁੰਚਣੀਆਂ 4 ਵਜੇ ਇੱਥੋਂ ਫਲਾਵਰ ਜਿਹੜੇ ਚੱਕਦੇ ਨੇ ਤੇ ਉਹ ਦਿੱਲੀ ਬਾਇਰ 에어ਪੋਰਟ ਸਾਰੀ ਬਾਹਰ ਐਕਸਪੋਰਟ ਕਰਦੇ ਨੇ ਸੋ ਉਹਨਾਂ ਦੇ ਨਾਲ ਕੰਟੈਕਟ ਕਰਕੇ ਜਿਹੜਾ ਵੱਡਾ ਫਾਰਮਰ ਵੀ ਹੈ ਉਹ ਵੀ ਇਹਦਾ ਫਾਇਦਾ ਲੈ ਸਕਦਾ ਹੈ ਇਹ ਪlant ਤਾਂ ਦੇਖੋ ਪਰੇਨਿਅਲ ਹੈ ਇਹਨੂੰ ਪlant ਨੂੰ ਅਸੀਂ ਕੱਢ ਕੇ ਸੁੱਟ ਨਹੀਂ ਸਕਦੇ ਜਾਂ ਨਵਾਂ ਬੀਜ ਲਾ ਲਾਂਗੇ ਇਹ ਸਾਲ ਦਰ ਸਾਲ ਇਹੀ ਪlant ਅੱਗੇ ਚੱਲਦਾ ਹੈ ਵਿੱਚੋਂ ਉਹਦੇ ਬੂਟੇ ਕੱਢ ਕੇ ਤੁਸੀਂ ਅਲੱਗ ਕਰ ਸਕਦੇ ਹੋ ਤੇ ਇਹਦੇ ਵਿੱਚ ਤੁਸੀਂ 8-9 ਫਲਾਵਰ ਇੱਕ ਪlant ਤੋਂ ਲੈ ਸਕਦੇ ਆ ਤੇ ਦੋ ਫਲਾ ਦੋ ਕ੍ਰੌਪ ਆ ਜਾਂਦੀ ਹੈ ਜਦੋਂ ਸੀਜ਼ਨ ਬਦਲਦਾ ਹੈ ਗਰਮੀਆਂ ਤੋਂ ਸਰਦੀਆਂ ਜਾਂ ਤਾਂ ਸਰਦੀਆਂ ਤੋਂ ਗਰਮੀਆਂ ਜਾਂ ਕਹਦੇ ਹੋ ਕਿ ਵੱਡੇ ਦਿਨਾਂ ਤੋਂ ਛੋਟੇ ਦਿਨ ਤੇ ਛੋਟੇ ਦਿਨਾਂ ਚੋਂ ਵੱਡੇ ਦਿਨ ਜਾਂਦੇ ਆ ਉਹਨਾਂ ਦੇ ਵਿੱਚ ਇਹ ਫਲਾਵਰ ਜਿਹੜਾ ਹੈ ਕਰਦਾ ਹੈ